ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਜਾਣੇ, ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਨਾਲ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਦੇਵੇ। ਤੇ ਅੱਜ ਅਸੀਂ ਗੱਲ ਕਰਾਂਗੇ ਕਿ ਹੁਣ ਜੋ ਕਿ ਆਉਣ ਵਾਲੇ ਦਿਨਾਂ ਵਿੱਚ ਮੌਸਮ ਕਿਸ ਤਰ੍ਹਾਂ ਰਹੇਗਾ, ਮੇਰੀ ਗਤੀਵਿਧੀਆਂ ਬਾਰੇ ਜਾਣਕਾਰੀ ਕਰਾਂਗੇ, ਗੱਲ ਕਰਾਂਗੇ। ਸੋ ਅਸੀਂ ਗੱਲ ਕਰੀਏ ਸਭ ਤੋਂ ਪਹਿਲਾਂ ਕਿ ਅੱਜ ਤਿੰਨ ਜੂਨ ਦੀ ਦੁਪਹਿਰ ਤੋਂ ਬਾਅਦ ਇੱਕ ਜੋ ਕਿ ਪਹਾੜੀ ਇਲਾਕਿਆਂ ਵਿੱਚ ਜੋ ਕਿ ਪਤਾ ਹੀ ਹੈ ਤੁਹਾਨੂੰ ਕਿ ਤਿੰਨ ਚਾਰ ਦਿਨਾਂ ਤੋਂ ਜੋ ਕਿ ਅਰਬ ਸਾਗਰ ਦੀ ਹਵਾਵਾਂ ਚੱਲ ਰਹੀਆਂ ਨੇ, ਇਸ ਕਰਕੇ ਉੱਤਰ ਭਾਰਤ 'ਚ ਜੋ ਕਿ ਨਮੀ ਵੱਧ ਗਈ ਹੈ ਅਤੇ ਹੁਣ ਉਸ ਨਮੀ ਕਰਕੇ ਜੋ ਕਿ ਗਰਜ ਚਮਕ ਵਾਲੇ ਬੱਦਲ ਬਣੇ ਸੀ, ਉਹ ਹੁਣ ਪਹਾੜੀ ਇਲਾਕਿਆਂ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਨੇ, ਕਿਉਂਕਿ ਹੁਣ ਪਤਾ ਹੀ ਹੈ ਕਿ ਮੌਸਮ ਦਾ ਸੀਜ਼ਨ ਚੱਲ ਰਿਹਾ, ਇਸ ਵਿੱਚ ਜੋ ਕਿ ਗਤੀਵਿਧੀਆਂ ਮੀਂਹ ਦੀਆਂ ਉਹ ਜਾਰੀ ਹੋ ਜਾਂਦੀਆਂ ਸ਼ੁਰੂ। ਅਤੇ ਹੁਣ ਜੋ ਕਿ ਗਤੀਵਿਧੀਆਂ ਨੇ ਉਹ ਕੱਲ੍ਹ ਨੂੰ ਹੋਰ ਵਧਣਗੀਆਂ, ਪਰਸੋਂ ਹੋਰ ਵੱਧ ਜਾਣਗੀਆਂ, ਜੋ ਕਿ ਚਾਰ ਤਿੰਨ ਚਾਰ ਤੋਂ ਲੈ ਕੇ ਅੱਠ ਜੂਨ ਤੱਕ ਜੋ ਕਿ ਮੀਂਹ ਦੀ ਗਤੀਵਿਧੀਆਂ ਜਾਰੀ ਰਹਿਣਗੀਆਂ। ਇਸ ਨਾਲ ਹਲਕੇ ਦਰਮਿਆਨੇ ਦੇ ਨਾਲ ਭਾਰੀ ਮੀਂਹ ਨਾਲ ਗੜੇਮਾਰੀ ਅਤੇ ਤੂਫਾਨ ਹਨੇਰੀ ਦੀਆਂ ਗਤੀਵਿਧੀਆਂ ਹੋਣਗੀਆਂ ਅਤੇ ਬਚਾਅ ਕਰਿਓ, ਕਿਉਂਕਿ ਇਹ ਹਨੇਰੀ ਸਿਰਫ ਉਦੋਂ ਹੀ ਆਉਂਦੀ ਜਦੋਂ ਕੋਈ ਪੱਛਮੀ ਚੱਕਰਵਾਤ ਬਣਦਾ ਹੈ। ਸੋ ਲਗਭਗ ਹੁਣ ਰਾਜਸਥਾਨ ਦੇ ਕੋਲ ਬਣੇਗਾ, ਸੋ ਜਿੱਥੇ ਵੀ ਬਣੇਗਾ ਉੱਥੇ ਜੋ ਕਿ ਤਬਾਹੀ ਕਿੰਨੀ ਕਰੇਗਾ ਤੁਸੀਂ ਸੋਚ ਸਕਦੇ ਹੋ। ਹਵਾ ਦੀ ਰਫ਼ਤਾਰ ਲਗਭਗ ਸੱਤਰ ਅੱਸੀ ਤੋਂ ਲੈ ਕੇ ਸੌ ਕਿਲੋਮੀਟਰ ਤੱਕ ਹੋ ਸਕਦੀ ਹੈ। ਸੋ ਪੂਰਾ ਹਨੇਰੀ ਝੱਖੜ ਚੱਲੇਗਾ, ਸੋ ਬਚ ਕੇ ਰਹਿਣਾ। ਹਨੇਰੀ ਧੂੜ ਭਰੀ ਹਨੇਰੀ ਬਹੁਤ ਤੇਜ਼ ਹੋਵੇ ਵਗੇਗੀ। ਸੋ ਮੇਰੇ ਪਿੰਡ ਵਿੱਚ ਵੀ ਮਹਿਦੀਪੁਰ ਕਲਾਂ ਵਿਖੇ, ਜੋ ਕਿ ਲੁਧਿਆਣੇ ਦਾ ਪਿੰਡ ਹੈ, ਸੋ ਸਤਲੁਜ ਦਰਿਆ ਕੋਲ ਪੈਂਦਾ ਹੈ, ਸੋ ਉੱਥੇ ਬਹੁਤ ਤੇਜ਼ ਹਨੇਰੀ ਵਗ ਰਹੀ ਹੈ। ਸੋ ਬੱਦਲ ਵੀ ਥੋੜ੍ਹਾ ਬਹੁਤਾ ਬਣਿਆ ਹੋਇਆ, ਸੋ ਜਿਸ ਕਰਕੇ ਹੁਣ ਮੀਂਹ ਦੀਆਂ ਗਤੀਵਿਧੀਆਂ ਜਾਰੀ ਨੇ ਅਤੇ ਕੱਲ੍ਹ ਤੋਂ ਵੀ ਜਾਰੀ ਹੋ ਜਾਣਗੀਆਂ, ਕੱਲ੍ਹ ਤੋਂ ਸ਼ੁਰੂ ਹੋ ਜਾਣਾ ਕੰਮ, ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਵੇਗਾ, ਜੋ ਕਿ ਆਉਣ ਦਿਨਾਂ ਤੱਕ ਜਾਰੀ ਰਹੇਗਾ। ਬਾਕੀ ਕੱਲ੍ਹ ਕਰਦੇ ਹਾਂ ਅਪਡੇਟ ਕਿੱਥੇ ਕਿੱਥੇ ਮੀਂਹ ਪਵੇਗਾ, ਕਿੱਥੇ ਕਿੱਥੇ ਜੋ ਕਿ ਹਨੇਰੀ ਚੱਲੇਗੀ। ਅਤੇ ਹੁਣ ਇਜਾਜ਼ਤ ਦਿਓ, ਧੰਨਵਾਦ।